ਸਿਹਤ ਵਿਭਾਗ ਵੱਲੋਂ ਖਾਣ ਪੀਣ ਵਾਲੀਆਂ ਦੁਕਾਨਾਂ ਰੇੜੀਆਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਤੇ ਸਿਹਤ ਕੇਂਦਰ ਮਾਸ਼ੀਵਾੜਾ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਅਰਸ਼ਦੀਪ ਵਰਕ ਦੀ ਅਗਵਾਈ ਵਿੱਚ ਗਠਿਤ ਟੀਮ ਵੱਲੋਂ ਫਲਾਂ, ਸਬਜ਼ੀਆਂ, ਫਾਸਟ ਫੂਡ ਵਾਲੀਆਂ ਰੇੜੀਆਂ ਦੁਕਾਨਾਂ ਦਾ ਅਚਾਨਕ ਦੌਰਾ ਕਰਕੇ ਇਸ ਮੌਕੇ ਤੇ ਖਰਾਬ ਫਲ, ਸਬਜ਼ੀਆਂ, ਪਹਿਲਾਂ ਤੋਂ ਬਣਾਇਆ ਜੂਸ, ਸ਼ੇਕ ਮੌਕੇ ਤੇ ਨਸ਼ਟ ਕਰਵਾਇਆ ਗਿਆ। ਇਸ ਮੌਕੇ ਤੇ ਉਹਨਾਂ ਨੇ ਇੱਕ ਦੁਕਾਨ ਦੇ ਵਿੱਚੋਂ ਉਲੀ ਲੱਗੇ ਹੋਏ ਕੱਪਕੇਕ ਅਤੇ ਹੋਰ ਵੀ ਐਕਸਪਾਇਰੀ ਡੇਟ ਵਾਲਾ ਸਮਾਨ ਨਸ਼ਟ ਕਰਵਾਇਆ ਹੈ। ਉਹਨਾਂ ਨੇ ਦੁਕਾਨਦਾਰਾਂ ਨੂੰ ਹਦਾਇਤ ਕਰਦਿਆਂ ਕਿਹਾ ਹੈ ਕਿ ਵਰਕਰ ਮਾਸਕ, ਦਸਤਾਨੇ ਪਾ ਕੇ ਕੰਮ ਕਰਨ ਅਤੇ ਸਮਾਨ ਤਾਜ਼ਾ, ਸਾਫ਼ ਸੁਥਰਾ ਤੇ ਢੱਕ ਕੇ ਰੱਖਣ ਤਾਂ ਕਿ ਪਬਲਿਕ ਵਿੱਚ ਲੋਕਾਂ ਦੀ ਸਿਹਤ ਨਾਲ ਕੋਈ ਵੀ ਖਲਵਾੜ ਨਾ ਕੀਤਾ ਜਾ ਸਕੇ। ਜਿਵੇਂ ਸਿਥੇ ਮਾਨਯੋਗ ਐਸਐਮਓ ਸਾਹਿਬ ਦੇ ਹੁਕਮਾਂ ਦੇ ਨਾਲ ਚੈਕਿੰਗ ਕੀਤੀ ਅੱਜ ਇੱਕ ਬੇਕਰੀ ਦੀ ਚੈਕਿੰਗ ਕੀਤੀ ਹੈ। ਤੇ ਇੱਕ ਜਿਹੜਾ ਇੱਥੇ ਨਾਲ ਓਪਨ ਸਟਾਲ ਲੱਗਾ ਹੋਇਆ ਛੁਗ ਆਪਣੇ ਛੋਲੇ ਭਟੂਰੇ ਦਾ ਉਹਦੀ ਚੈਕਿੰਗ ਕੀਤੀ। ਦੇਖਣ ਵਿੱਚ ਅਸੀਂ ਇਹ ਪਾਇਆ ਕਿ ਜਿਹੜਾ ਉੱਥੇ ਸਮਾਨ ਹੈ ਉਹਦੇ ਤੇ ਕੋਈ ਮੈਨੂਫੈਕਚਰਿੰਗ ਜਾਂ ਐਕਸਪਾਇਰੀ ਡੇਟ ਨਹੀਂ ਲੱਗੀ ਹੋਈ। ਜਿਸ ਨਾਲ ਇਹ ਪਤਾ ਨਹੀਂ ਲੱਗ ਸਕਦਾ ਕਿ ਇਹ ਚੀਜ਼ ਕਦੋਂ ਬਣੀ ਆ ਤੇ ਕਿੰਨੇ ਸਮੇਂ ਤੱਕ ਇਸਨੂੰ ਵਰਤਿਆ ਜਾ ਸਕਦੀ ਹੈ। ਤੇ ਜਿਹੜਾ ਉੱਥੇ ਨੜਕਾ ਉਹ ਵੇਚ ਰਿਹਾ ਸੀਗਾ ਜਿਹੜਾ ਸ਼ੌਪ ਤੇ ਬੈਠਾ ਹੁੰਦਾ ਆ ਉਹਦੇ ਕੋਈ ਹੈੱਡ ਕਵਰ, ਹੈਂਡ ਕਵਰ ਕੋਈ ਨਹੀਂ ਪਾਇਆ ਗਿਆ। ਉਹਦੀ ਪਰਸਨਲ ਹਾਈਜੀਨ ਵੀ ਖੋਰ ਪਾਈ ਹੋਈ। ਤੇ ਉਸ ਦੁਕਾਨ ਦੇ ਉੱਤੇ ਨਾ ਕੋਈ ਵਾਸ਼ਿੰਗ ਹੈਂਡ ਵਾਸ਼ਿੰਗ ਏਰੀ ਨਹੀਂ ਕੋਈ ਯੂਰినਲ ਸੀਗਾ ਤੇ ਜਿਹੜਾ ਕਿਚਨ ਏਰੀਆ ਸੀ ਉਹ ਵੀ ਬਹੁਤ ਪਥੈਟਿਕ ਕੰਡੀਸ਼ਨ ਤੇ ਪਾਇਆ ਗਿਆ ਸਾਫ ਸਵਾਬੀ ਨਹੀਂ ਸੀ ਅਨ ਹਾਈਜਨਿਕ ਸੀਗਾ ਉਹਨਾਂ ਨੂੰ ਉਸ ਬਾਰੇ ਸਖਤ ਅਦਾਦ ਕੀਤੀ ਗਈ ਹੈ ਕਿ ਇਹ ਜਿਹੜੇ ਕੱਪ ਕਈ ਕਿਸੇ ਨੇ ਦੇਖੇ ਸੀ ਜਿਨ੍ਹਾਂ ਨੂੰ ਲੀ ਲੱਗੀ ਸੀ ਉਹ ਸਾਰੇ ਸਟਵਾਏ ਗਏ ਨੇ ਡਿਸਟਾਰਟ ਕਰਵਾਏ ਗਏ ਨੇ ਤੇ ਉਹਨਾਂ ਨੂੰ ਸਖਤ ਅਦਾਦ ਕੀਤੀ ਗਈ ਹੈ ਕਿ ਤੁਸੀਂ ਆ ਇਹਦਾ ਅੱਗੇ ਤੋਂ ਇਹਦਾ ਖਿਆਲ ਰੱਖੋ ਪਰਸਨਲ ਆਈਟਮ ਦਾ ਖਿਆਲ ਰੱਖੋ ਤੇ ਜਿਹੜਾ ਵੀ ਸਮਾਨ ਤੁਸੀਂ ਅੱਗੇ ਲੋਕਾਂ ਨੂੰ ਦੇ ਰਹੇ ਹੋ ਉਹ ਬਿਲਕੁਲ ਸਾਫ ਸਵਸ਼ਟ ਤੇ ਵਧੀਆ ਬਣਿਆ ਹੋਣਾ ਚਾਹੀਦਾ ਜਿੱਤੇ ਟਾਈਮ ਲੱਗਿਆ ਹੋਣਾ ਚਾਹੀਦਾ ਵੀ ਕਦੋਂ ਬਣਿਆ ਤੇ ਕਦੋਂ ਤੱਕ ਇਹ ਵੇਚਿਆ ਜਾ ਸਕਦਾ ਦੀਪੂ ਰੇਸ਼ੋ ਲਿਆ ਲੈਣ ਦੇ ਚੈਕਿੰਗ ਕੀਤੇ ਪਰ ਤੋਂ ਟੀਮ ਦੀ ਇਹ ਪਟੂਰੇ ਚੋਣੇ ਵਾਲੇ ਨੂੰ ਅਸੀਂ ਆ ਕੇ ਦੇਖਿਆ ਕਿ ਇਹਨਾਂ ਨੇ ਓਪਨ ਦੇ ਵਿੱਚ ਲਗਾਏ ਹੋਏ ਨੇ ਆਪਣਾ ਜਿਹੜਾ ਸ਼ੈੱਡ ਲਗਾਇਆ ਹੋਇਆ ਅੰਦਰ ਉਹਦੇ ਕੰਮ ਕਰ ਰਹੇ ਨੇ ਇੱਥੇ ਵੀ ਹਾਲਤ ਮੈਨੂੰ ਬਹੁਤ ਬੁਰੀ ਲੱਗੀ ਹੈ ਸਫਾਈ ਦਾ ਕੋਈ ਖਿਆਲ ਨਹੀਂ ਹੈ ਜੀ ਜਿਹੜੇ ਇੱਥੇ 507 ਲੋਕ ਕੰਮ ਕਰ ਰਹੇ ਨੇ ਉਹਨਾਂ ਨੇ ਕੋਈ ਹੈੱਡ ਕਵਰ ਨਹੀਂ ਪਾਇਆ ਤੇ ਨਾ ਹੀ ਉਹਨਾਂ ਦੀ ਹੈਂਡ ਹਾਈਜੀਨ ਪਰਸਨਲ ਹਾਈਜੀਨ ਵੀ ਪੂਰ ਪਾਈ ਗਈ ਜਿਹੜਾ ਵਾਸ਼ਿੰਗ ਏਰੀਆ ਆ ਉਹਦਾ ਕੋਈ ਪ੍ਰੋਪਰ ਅਰੇਂਜਮੈਂਟ ਨਹੀਂ ਹੈਗਾ ਜਿਹੜੇ ਬਰਤਨ ਯੂਜ਼ ਕੀਤੇ ਜਾਂਦੇ ਉਹਨਾਂ ਨੂੰ ਵਾਸ਼ਿੰਗ ਕਰਨ ਲਈ ਵਾਸ਼ ਕਰਨ ਲਈ ਸਾ ਕੋਈ ਪ੍ਰੋਪਰ ਪ੍ਰੋਪਰ ਅਰੇਂਜਮੈਂਟ ਨਹੀਂ ਹੈਗੇ ਕੂੜਾ ਸੁੱਟਣ ਦੀ ਕੋਈ ਸੈਪਰੇਟ ਏਰੀਆ ਨਹੀਂ ਹੈਗਾ ਤੇ ਹੈਂਡ ਵਾਸ਼ ਕਰਨ ਲਈ ਕੋਈ ਏਰੀਆ ਤੇ ਨਹੀਂ ਪਾਇਆ ਹੈ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੀਦੀ ਲੋਕਾਂ ਨੂੰ ਅਪੀਲ ਇਹ ਕੀ ਤੇ ਕਰੀ ਕੀਤੀ ਜਾਊਗੀ ਕਿ ਜੀ ਦੇਖੋ ਜੀ ਇਹ ਜਿਹੜੇ ਖਾਣ ਪੀਣ ਦੇ ਸਮਾਨ ਹੁੰਦਾ ਆਪਾਂ ਖਾਂਦੇ ਆ ਇਹਦਾ ਸਿੱਧਾ ਅਸਰ ਆਪਣੀ ਸਿਹਤ ਨਾਲ ਹੁੰਦਾ ਹੈ ਜਿੰਨਾ ਬੱਚੇ ਬਹੁਤ ਛਤੀਨ ਹੁੰਦੇ ਬੱਚੇ ਵੀ ਚੀਜ਼ਾਂ ਖਾਂਦੇ ਨੇ ਬਿਮਾਰ ਪੈਂਦੇ ਨੇ ਜਿਸ ਦੇ ਨਾਲ ਬਹੁਤ ਟੈਨਸ਼ਨ ਹੋ ਜਾਂਦੀ ਹੈ ਤੇ ਇਹ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ ਇਹ ਤੁਸੀਂ ਆਪ ਦੇਖ ਸਕਦੇ ਹੋ ਤੇ ਇਹਨੂੰ ਰਿਪੋਰਟ ਕਰ ਸਕਦੇ ਹੋ ਤੇ ਇਹਦੇ ਬਾਰੇ ਜਦੋਂ ਲੱਗਿਆ ਕਿ ਸਫਾਈ ਨਹੀਂ ਇਹ ਇਹ ਚੀਜ਼ਾਂ ਦਾ ਆਪ ਵੀ ਖਿਆਲ ਰੱਖਿਆ ਜਾ ਸਕਦਾ ਆਪਣੇ ਪੇਰੈਂਟਸ ਦੇ ਤੌਰ ਤੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਲਈ ਬੈਲ ਆਈਕਨ ਤੇ ਕਲਿੱਕ